ਲੋਕ ਸਭਾ ਚੋਣਾਂ ਦੇ ਦਿਨ ਨੇੜੇ ਆ ਰਹੇ ਨੇ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਅੱਠ ਉਮੀਦਵਾਰਾਂ ਨੂੰ ਜਿਹੜਾ ਚੁਣਿਆ ਗਿਆ ਹੈ ਤੇ ਜਿਸ ਦੇ ਵਿੱਚੋਂ ਇੱਕ ਕਰਮਜੀਤ ਅਨਮੋਲ ਜਿਹੜੇ ਕਿ ਫਰੀਦਕੋਟ ਤੋਂ ਚੋਣ ਲੜਨਗੇ। ਤੇ ਉੱਥੇ ਹੀ ਉਹਨਾਂ ਨੇ ਦੱਸ ਦਈਏ ਕਿ ਕਰਮਜੀਤ ਅਨਮੋਲ ਦੇ ਵੱਲੋਂ ਜਿਹੜਾ ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਚਾਰ ਕੀਤਾ ਜਾ ਰਿਹਾ ਤੇ ਵਿਰੋਧੀਆਂ ਤੇ ਪਲਟਵਾਰ ਵੀ ਕੀਤਾ ਹੈ। ਤੇ ਕਰਮਜੀਤ ਅਨਮੋਲ ਦਾ ਇੱਕ ਵੱਡਾ ਬਿਆਨ ਸਾਹਮਣੇ ਤੇ ਉਹਨਾਂ ਨੇ ਕਿਹਾ ਹੈ ਕਿ sunnydeol ਤਾਂ ਵੱਡੇ ਬੰਦੇ ਨੇ ਤੇ ਮੈਂ ਪੰਜਾਬ ਦਾ ਪੁੱਤ ਹਾਂ ਤੇ ਪ- ਪੰਜਾਬ ਦਾ ਪੁੱਤ ਹੋ ਕੇ ਪੰਜਾਬ ਦੀ ਲੜਾਈ ਜ਼ਰੂਰ ਲੜਾਂਗਾ ਤੇ ਲੋਕਾਂ ਦੇ ਨਾਲ ਜੋ ਵੀ ਹੋ ਰਿਹਾ ਉਸ ਦਾ ਸਾਥ ਮੈਂ ਜ਼ਰੂਰ ਦੇਵਾਂਗਾ। ਤੇ ਵੱਡੇ ਬਿਆਨ ਜਿਹੜੇ ਕਰਮਜੀਤ ਅਨਮੋਲ ਦੇ ਵੱਲੋਂ ਦਿੱਤੇ ਗਏ ਨੇ ਤੇ ਜਿੱਤ ਨੂੰ ਲੈ ਕੇ ਵੀ ਉਹਨਾਂ ਨੇ ਦਾਅਵਾ ਕੀਤਾ ਹੈ ਤੇ ਜਿਸ ਦੇ ਦੌਰਾਨ ਉਹਨਾਂ ਨੇ sunnydeol ਤੇ ਵੀ ਪਲਟਵਾਰ ਕੀਤਾ ਹੈ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਕਰਮਜੀਤ ਅਨਮੋਲ ਦਾ ਹੋਰ ਕੀ ਕਹਿਣਾ ਹੈ।
ਬਹੁਤ ਖੁਸ਼ਨਸੀਬ ਹਾਂ ਜੀ ਮੈਂ ਕਿ ਬਾਬਾ ਫਰੀਦ ਜੀ ਦੀ ਧਰਤੀ ਤੋਂ ਟਿਕਟ ਮਿਲੀ ਹੈ ਔਰ ਬੜੇ ਬ- ਬੜਾ ਪਿਆਰ, ਮਾਣ, ਸਤਿਕਾਰ ਮਿਲ ਰਿਹਾ ਹੈ ਇਸ ਕਨਸਟੀਟਿਊਂਸੀ 'ਚ।
ਕਿਸ ਤਰ੍ਹਾਂ ਦਾ ਫਰੀਦਕੋਟ ਦੇਖਣਾ ਚਾਹੁੰਦੇ ਹੋ ਸਰ?
ਸਭ ਤੋਂ ਸੋਹਣਾ।
ਕੀ ਕਹੋਗੇ ਫਰੀਦਕੋਟ ਲੋਕ ਸਭਾ ਹਲਕੇ ਦੇ ਲੋਕਾਂ ਨੂੰ?
ਹੈ ਜੀ, ਬਸ ਇਹੀ ਹੈ, ਅਪੀਲ ਕਰਦਾ ਕਿ ਮੇਰਾ ਸਾਥ ਦਿਓ ਔਰ ਆਪਾਂ ਆਪਣੇ ਹਲਕੇ ਨੂੰ ਸਭ ਤੋਂ ਸੋਹਣਾ, ਸੁੰਦਰ ਔਰ ਸ- ਸਭ ਤੋਂ ਵਧੀਆ ਪੜ੍ਹਿਆ ਲਿਖਿਆ, ਵੀ ਹਰ ਹਰ ਪੱਖੋਂ, ਸਿਹਤ ਸਹੂਲਤਾਂ ਅ, ਜਾਂ ਐਜੂਕੇਸ਼ਨ ਪੱਖੋਂ ਸਭ ਤੋਂ ਉੱਪਰ ਲੈ ਕੇ ਜਾਵਾਂ।
ਫਰੀਦਕੋਟ ਲੋਕ
ਸਰ, ਮੁੱਦੇ ਕੀ ਕੀ ਨੇ? ਫਰੀਦਕੋਟ ਵਾਸੀਆਂ ਨਾਲ ਤੁਸੀਂ ਗੱਲਬਾਤ ਕੀਤੀ ਹੈ, ਮੁੱਦੇ ਕੀ ਉਹਨਾਂ ਦੇ ਲੋਕ ਸਭਾ ਜਾ ਕੇ ਚੁੱਕੋਗੇ?
ਦੇਖੋ ਜੀ, ਇਕੱਲੇ ਫਰੀਦਕੋਟ ਦੇ ਨਹੀਂ, ਉੱਥੇ ਤਾਂ ਪੂਰੇ, ਕਿਉਂਕਿ ਅ, ਜਿਹੜਾ ਐਮਪੀ ਹੁੰਦਾ ਇੱਕ ਪੰਜਾਬ ਤੇ ਸੈਂਟਰ ਦੇ ਇੱਕ ਪੁਲ ਦਾ ਕੰਮ ਕਰਦਾ ਹੈ। ਜਿਹੜੇ ਕਾਫੀ ਮੁੱਦੇ ਨੇ, ਜਿਹੜੇ ਆਰਡੀਐਫ ਦਾ ਮੁੱਦਾ, ਜਿਹੜਾ ਸਾਡੇ ਫੰਡਸ ਰੁਕੇ ਹੋਏ ਨੇ, ਬਾਕੀ ਸਾਡਾ ਜਿਹੜਾ ਅ, ਪੰਜਾਬ ਹੈ ਉਹ ਖੇਤੀ ਪ੍ਰਧਾਨ ਸੂਬਾ ਹੈ। ਇਹਦੀਆਂ ਕੋਈ ਐਸੀਆਂ ਪਾਲਿਸੀਜ਼ ਬਣਨ ਜਿਹੜੇ ਦੇ ਵਿੱਚ ਅ, ਜਿਹੜੇ ਹਰ ਇੱਕ ਵਰਗ ਦਾ ਕਿਸਾਨ, ਚਾਹੇ ਛੋਟਾ ਚਾਹੇ ਵੱਡਾ ਹੈ, ਉਹ ਖੁਸ਼ਹਾਲ ਹੋਵੇ, ਮਜ਼ਦੂਰ ਖੁਸ਼ਹਾਲ ਹੋਵੇ। ਹਰ ਬਹੁਤ ਕੁਝ ਮੁੱਦੇ ਨੇ।
ਲੋਕ ਕਹਿ ਰਹੇ ਪਹਿਲਾਂ ਵੀ ਜਿਹੜਾ ਐਮਪੀ ਕਲਾਕਾਰ ਸੀਗਾ ਤੇ ਹੁਣ ਵੀ ਕਲਾਕਾਰ ਆ।
ਦੇਖੋ ਜੀ, ਮੈਂ ਕੋ- ਕਿਸੇ ਬਾਰੇ ਗਲਤ ਨਹੀਂ ਬੋਲਣਾ ਚਾਹੁੰਦਾ। ਉਹਨਾਂ ਦੀ ਆਪਣੀ ਸੋਚ ਹੈ, ਉਹਨਾਂ ਦੀ ਪਾਰਟੀ ਦੀ ਆਪਣੀ ਵਿਚਾਰਧਾਰਾ ਹੈ, ਸਾਡੀ ਪਾਰਟੀ ਦੀ ਆਪਣੀ ਵਿਚਾਰਧਾਰਾ ਹੈ।
ਲੋਕ ਕਹਿੰਦੇ ਉਹਨੇ ਕੁਝ ਨਹੀਂ ਕੀਤਾ, ਬੜੇ ਨਹੀਂ ਹਲਕੇ ਵਿੱਚ।
ਤੇ ਉਹ ਤਾਂ ਹੁਣ ਲੋਕ ਲੋਕ ਆਪ ਹੀ ਦੱਸ ਦੇਣ ਜੀ, ਮੈਂ ਤਾਂ ਕੀ ਦੱਸਾਂ।
ਗੱਲ ਕਹੀ ਸੀ, ਗੁੰਮਸ਼ੁਦਾ ਦੇ ਪੋਸਟਰ ਨਹੀਂ ਲੱਗਣ ਦਊਂਗਾ।
ਬਿਲਕੁਲ ਨਹੀਂ ਲੱਗਣ ਦੇਵਾਂਗਾ ਜੀ, ਬਿਲਕੁਲ। ਆ ਸਾਡੇ ਭਰਾ ਬੈਠੇ ਨਾਲ ਔਰ ਸਾਨੂੰ ਇਹਨਾਂ ਤੇ ਮਾਣ ਹੈ ਕਿ ਇਹਨਾਂ ਨੇ ਬਹੁਤ ਕੰਮ ਕੀਤੇ ਹੋਏ।
ਸਰ, ਪ੍ਰੋਜੈਕਟ ਤੁਹਾਡੇ ਚੱਲ ਰਹੇ ਨੇਗੇ ਫਿਲਮਾਂ ਨੂੰ ਲੈ ਕੇ, ਉਹ ਕਿਵੇਂ ਫਿਰ ਕਨਸਟੈਂਟ ਕਰੋਗੇ?
ਕੋਈ ਨਹੀਂ ਜੀ, ਮੈਂ ਅ, ਫਿਲਹਾਲ ਤਾਂ ਸਾਰੇ ਫਿਨਿਸ਼ ਕਰਕੇ ਆਇਆ ਹੋਇਆ, ਬਾਕੀ ਮੈਂ ਪ੍ਰੋਜੈਕਟ ਉਹੀ ਫੜੂੰਗਾ ਜਿਹੜਾ ਜਿੰਨਾ ਕੁ ਦਿਨ ਮੈਂ ਕਰ ਸਕਾਂ।
ਲੱਗਦਾ ਕਿ ਕੁਝ ਜ਼ਿਆਦਾ ਸਮਾਂ ਮਿਲ ਰਿਹਾ ਹੈ ਕਿਉਂਕਿ ਇੱਕ ਜੂਨ ਨੂੰ ਜਿਹੜੀ ਹੈ VOTING ਹੋਣੀ ਹੈ ਔਰ ਕਾਫੀ ਸਮਾਂ ਤੁਹਾਨੂੰ ਲੋਕਾਂ ਨਾਲ ਵਿਚਰਨ ਦਾ।
ਬਿਲਕੁਲ, ਤਾਂ ਹੀ ਵਿਚਰ ਰਹੇ ਹਾਂ ਜੀ ਵੀ ਮੇਰੀ ਅ, ਮਤਲਬ ਇਹ ਕੋਸ਼ਿਸ਼ ਹੈ ਕਿ ਕੱਲੇ ਕੱਲੇ ਵਰਕਰ ਤੱਕ, ਕੱਲੇ ਕੱਲੇ ਵੋਟਰ ਤੱਕ ਪਹੁੰਚ ਕੀਤੀ ਜਾਵੇ।
ਜਿਵੇਂ ਗੁਰਦਾਸਪੁਰ ਚ sunnydeol ਦਾ ਜਿਵੇਂ ਲੱਗਦੇ ਆ ਵੀ ਉਹ ਦੇ- ਆਪਦੇ ਹਲਕੇ 'ਚ ਨਜ਼ਰ ਨਹੀਂ ਆ ਰਹੇ, ਇਹ ਤਾਂ ਨਹੀਂ ਕਿਤੇ ਤੁਸੀਂ ਵੀ ਨਾ ਨਜ਼ਰ ਆਓ?
ਭਾਜੀ, ਉਹ ਉਹਨਾਂ ਨਾਲ ਤਾਂ ਮੇਰਾ ਮੁਕਾਬਲਾ ਨੂੰ ਬਹੁਤ ਵੱਡੇ ਲੋਕ ਹੈ, ਅਸੀਂ ਬਹੁਤ ਛੋਟੇ ਲੋਕ ਹਾਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਤੇ ਸਾਨੂੰ ਬਹੁਤ ਫਰਕ ਪੈਂਦਾ। ਅਸੀਂ ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਹਾਂ, ਅਸੀਂ ਜੰਮ ਪਲ ਇੱਥੋਂ ਦੇ ਹਾਂ, ਸਾਡੇ ਲੋਕ ਸਾਡੇ ਆਪਣੇ ਲੋਕ ਨੇ, ਅਸੀਂ ਉਹਨਾਂ ਦੇ ਦੁੱਖ ਤਕਲੀਫਾਂ ਪਤਾ ਸਾਨੂੰ ਤੇ ਹਰ ਇੱਕ ਚੀਜ਼ ਦਾ ਪਤਾ ਉਹਨਾਂ ਨੂੰ, ਸਾਡੇ ਬਾਰੇ ਪਤਾ ਹੀ ਨਹੀਂ, ਉਹ ਤਾਂ ਹੀ ਨਹੀਂ ਆਉਂਦੇ।
ਕਿੱਥੇ ਕਿੱਥੇ ਤੁਹਾਡੇ ਵੱਲੋਂ ਸੰਗਰੂਰ ਦੀ ਟਿਕਟ ਦੀ ਮੰਗ ਕੀਤੀ ਗਈ ਸੀ, ਪਰ ਤੁਹਾਨੂੰ ਇੱਥੇ ਲਗਾਇਆ ਗਿਆ।
ਪਤਾ ਨਹੀਂ ਜੀ, ਪਾਰਟੀ ਨੇ ਜਿੱਥੋਂ ਵੀ ਉਹਨਾਂ ਨੇ ਉਹ ਚੰਗਾ ਲੱਗਿਆ ਉਹਨਾਂ ਨੇ ਦਿੱਤਾ, ਮੈਂ ਖੁਸ਼ ਹਾਂ।
ਕਲਾਕਾਰੀ ਤੋਂ ਰਾਜਨੀਤੀ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਹੈ ਜੀ, ਪਹਿਲਾਂ ਮਾਨ ਸਾਹਿਬ ਵੀ ਆਈ ਨੇ ਤੇ ਉਹਨਾਂ ਨੇ ਪੂਰੇ ਫੱਟੇ ਚੱਕੇ ਨੇ ਜੀ, ਲੋਕ ਖੁਸ਼ ਨੇ। ਮੈਂ ਵੀ ਕੋਸ਼ਿਸ਼ ਕਰੂੰਗਾ ਕਿ ਉਹਨਾਂ ਹੀ ਜਿੰਨਾ ਮਾਨ ਸਾਹਿਬ ਨੇ ਕੀਤਾ ਮੈਂ ਉਸ ਉਹਨਾਂ ਤੋਂ ਵੱਧ ਹੀ ਕਰਾਂ।
ਰਿਸਪੌਂਸ ਕਿੱਦਾਂ ਦਾ ਮਿਲ ਰਿਹਾ ਜੀ?
ਬਹੁਤ ਹੀ ਚੰਗਾ ਰਿਸਪੌਂਸ, ਜਿੱਥੇ ਵੀ ਜਾਣਾ, ਕਿਸੇ ਵੀ ਕਨਸਟੀਟਿਊਂਸੀ 'ਚ ਗਿਆ ਮੈਂ, ਜਿਹੜੀ ਆਪਣੇ ਵਿਧਾਨ ਸਭਾ ਕਨਸਟੀਟਿਊਂਸੀ, ਸਾਰੇ ਇੰਨੇ ਵਧੀਆ ਪ੍ਰਤੀਨਿਧ ਮਿਲੇ ਹੋਏ ਨੇ, ਦੋ ਮੇਰੇ ਸੱਜੇ ਖੱਬੇ ਬੈਠੇ ਨੇ ਔਰ ਇਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਲੋਕ ਫਤਵਾ ਦੇਣ।
ਟੱਕਰ ਕਿਸ ਦੀ ਲੱਗਦੀ ਹੈ? ਤਾਂ ਕੋਈ ਸੀਟ ਅਨਾਉਂਸ ਨਹੀਂ ਹੋਈ, ਇਕੱਲਾ ਪਹਿਲਾਂ ਕਰਮਜੀਤ ਅਨਮੋਲ ਜੀ ਨੂੰ।
ਨਹੀਂ, ਟੱਕਰ ਸਾਡੀ ਆਪਣੇ ਆਪ ਨਾਲ ਹੀ ਹੈ ਜੀ ਵੀ ਅੱਗੇ ਹੋਰ ਕਿੰਨਾ ਕੁ ਵਧਾਉਣਾ।